ਲਾਈਵ ਤਸਵੀਰਾਂ ਦੇਖੋ ਬਾਈ ਜੀ, ਇਹ ਥਾਈਲੈਂਡ ਦੀ ਤਸਵੀਰ ਆ। ਥਾਈਲੈਂਡ ਦੇਸ਼ ਦੇ ਵਿੱਚ ਬੈਂਕਾਕ ਦੇ ਵਿੱਚ ਦੇਖੋ ਤੁਸੀਂ, ਵਜ਼ੀਰਾ ਹਸਪਤਾਲ ਦੇ ਨਾਲ ਲੰਘਦਾ ਰੋਡ ਇਸ ਤਰੀਕੇ ਨਾਲ ਧਸ ਗਿਆ, 50 ਮੀਟਰ ਦਾ ਖੱਡਾ ਬਣ ਗਿਆ। ਦੇਖੋ ਤੁਸੀਂ ਕਿਹੋ ਜਿਹੀ ਕੁਦਰਤ ਦੀ ਕਰੋਪੀ ਆ ਚੁੱਕੀ ਆ ਤੇ 50 ਮੀਟਰ ਦਾ ਖੱਡਾ ਬਣ ਚੁੱਕਿਆ। ਕਿਉਂ ਬਣ ਚੁੱਕਿਆ? ਕਿਉਂਕਿ ਨਾਲ ਨਾ ਬਾਈ ਜੀ ਅੰਡਰਗਰਾਊਂਡ ਰੇਲਵੇ ਸਟੇਸ਼ਨ ਦਾ ਕੰਮ ਚੱਲ ਰਿਹਾ ਸੀ ਅੰਡਰਗਰਾਊਂਡ, ਜਿਸ ਕਾਰਨ ਇਹ ਹਾਦਸਾ ਵਾਪਰਿਆ, ਕਿਉਂਕਿ ਨਾਲ ਨਾਲ ਮਿੱਟੀ ਖਿਸਕ ਗਈ। ਅੰਡਰਗਰਾਊਂਡ ਰੇਲਵੇ ਸਟੇਸ਼ਨ ਦਾ ਚੱਲ ਰਿਹਾ ਸੀ ਕੰਮ ਤੇ ਉਹਦੀ ਵਜ੍ਹਾ ਕਰਕੇ ਆ ਦੇਖੋ ਕਿੰਨਾ ਧਸ ਗਿਆ, ਹਨਾ। ਮੈਂ ਤਾਂ ਹੈਰਾਨ ਆ ਯਾਰ, ਫਿਰ ਵੀ ਨਾਲ ਵਜ਼ੀਰਾ ਹਸਪਤਾਲ ਡਿੱਗਿਆ ਨਹੀਂ, ਕਿੰਨੀਆਂ ਤਗੜੀਆਂ ਨੀਆਂ ਮਜ਼ਬੂਤ ਹੋਣਗੀਆਂ। ਤੁਸੀਂ ਦੇਖਿਆ ਜੇ ਜਦੋਂ ਲਾਸਟ ਤੇ ਵੀ ਘੱਟੋ ਘੱਟ ਵੀ 50-50, 60-60 ਮੀਟਰ ਡੂੰਘੇ ਬੀਮ ਪਾਏ ਹੋਏ ਇਹਨਾਂ ਨੇ ਪਹਿਲਾਂ ਹੀ ਸੋਚ ਕੇ। ਹੈਂ, ਇਹ ਆ ਥਾਈਲੈਂਡ, ਦੇਖੋ ਤੁਸੀਂ ਅਚਾਨਕ ਹੀ ਧਸ ਗਿਆ, ਆਪਣੇ ਰਾਜਸਥਾਨ 'ਚ ਧਸਿਆ ਸੀ। ਇਹ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਿਹਾ। ਪਾਣੀ ਪੂਣੀ ਦੀ ਨਿਕਾਸੀ ਬੰਦ ਹੋ ਗਈ, ਖੰਭੇ ਡਿੱਗ ਪਏ, ਕੁਝ ਗੱਡੀਆਂ ਵਿੱਚ ਜਾ ਪਈਆਂ। ਉਹ ਦੇਖੋ ਇੱਕ ਗੱਡੀ ਜਿਹੜੀ ਕਗਾਰ ਤੇ ਆ, ਉਹ ਨੀਚੇ ਜਿਹੜਾ ਬੀਮ ਪਾਇਆ ਹੋਇਆ ਧਰਤੀ, ਇਹ ਵੀ ਸਾਰਾ ਯਾਨੀ ਕਿ ਨੀਚੇ ਧਸੀ ਜਾਣਾ। 50 ਮੀਟਰ ਤੋਂ ਜ਼ਿਆਦਾ ਡੂੰਘਾ ਖੱਡਾ ਬਣ ਜਾਣਾ। ਹੈਰਾਨੀ ਵਾਲੀ ਗੱਲ ਆ, 50 ਮੀਟਰ ਬਹੁਤ ਹੁੰਦਾ ਬਾਈ ਜੀ, ਬਹੁਤ ਡੂੰਘਾ ਹੁੰਦਾ। ਤੇ ਇਹ ਹੈ ਜੀ ਲਾਈਵ ਤਸਵੀਰਾਂ, ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵਿਖਾਈਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ।